ਜੰਗਲੀ ਜਾਨਵਰ, ਜੀਵਾਂ ਤੇ ਪੰਛੀਆਂ ਦੇ ਲਈ ਨਿਰਮਲ ਸਿਹਤ, ਜੋ ਕਿ ਪਿਛਲੇ 15 ਸਾਲਾਂ ਤੋਂ ਚੱਲ ਰਹੀ ਹੈ, ਕਿਉਂਕਿ ਸੇਵਾ ਤੇ ਸਿਮਰਨ ਉਹ ਕੁੰਜੀਆਂ ਹਨ, ਦਰਗਾਹ ਦੀਆਂ ਕੁੰਜੀਆਂ ਹਨ, ਜੋ ਕਿ ਪਰਮਾਤਮਾ ਦੇ ਨਾਲ ਮੇਲ ਕਰਾਉਂਦੀਆਂ ਹਨ। ਸੋ ਸੇਵਾ ਦੇ ਅਗਰ ਤੁਸੀਂ ਸੇਵਾ ਕਰਨੀ ਹੈ ਜਾਂ ਜੀਵਨ ਨੂੰ ਚੰਗੀ ਸੇਧ ਦੇਣੀ ਹੈ, ਤਾਂ ਫਿਰ ਪਰਮਾਤਮਾ ਦੇ ਲੜ ਲੱਗ ਕੇ ਕਿਸੇ ਚੰਗੇ ਸਾਧੂ ਸੰਤ ਦੀ ਸਿੱਖਿਆ ਦੇ ਨਾਲ ਤੁਸੀਂ ਇੱਥੇ ਤੱਕ ਪੁੱਜ ਸਕਦੇ ਹੋ। ਜਿਸ ਤਰ੍ਹਾਂ ਅੱਜ ਅਸੀਂ ਗੱਲ ਕਰਦੇ ਹਾਂ ਸੰਤ ਮਹਾਂਪੁਰਸ਼ ਬਾਬਾ ਮਹੇਸ਼ ਨਾਥ ਜੀ, ਕਿਸ ਤਰ੍ਹਾਂ ਉਹਨਾਂ ਦਾ ਜੀਵਨ ਬਦਲਿਆ, ਕਿਸ ਤਰ੍ਹਾਂ ਉਹਨਾਂ ਨੇ ਘਰ-ਬਾਰ ਛੱਡ ਕੇ ਸਭ ਕੁਝ ਤਿਆਗ ਕੇ ਭਾਵ ਕਿ ਸੰਤਾਂ ਦੀ ਲਾਈਨ ਦੇ ਵਿੱਚ ਆਏ। ਬਾਬਾ ਮਹੇਸ਼ ਨਾਥ ਜੀ ਰਾਜਸਥਾਨ ਤੋਂ ਹੋਏ ਸੰਤ ਮਹਾਂਪੁਰਸ਼, ਬੰਬੇ ਦੇ ਵਿੱਚ ਅਕਾਊਂਟੈਂਟ ਦੀ ਨੌਕਰੀ ਕੀਤੀ, ਜੋ ਕਿ ਲਗਭਗ ਉਸ ਟਾਈਮ ਦੀਆਂ ਪੰਜ ਭਾਸ਼ਾਵਾਂ ਵੀ ਜਾਣਦੇ ਸਨ। ਪੰਜ ਛੇ ਭਾਸ਼ਾਵਾਂ ਜਾਣਦੇ ਹੋਏ ਪੜ੍ਹੇ ਲਿਖੇ। ਉਸ ਤੋਂ ਬਾਅਦ ਇਹਨਾਂ ਨੇ ਦਿੱਲੀ ਦੇ ਵਿੱਚ ਕੱਪੜੇ ਦੇ ਵਪਾਰੀ ਦੇ ਕੋਲ ਕੰਮ ਕੀਤਾ ਮੁਨੀਮਗਿਰੀ ਦਾ, ਜਿੱਥੇ ਕਿ ਮਾਲਕ ਵੱਲੋਂ ਕਿਹਾ ਗਿਆ ਕਿ ਕਲਮ ਦੇ ਵਿੱਚ ਹੇਰਾਫੇਰੀ ਕਰਨੀ ਹੈ। ਦੋਸਤੋ, ਦੇਖੋ ਕਿੱਥੋਂ ਸੰਤ ਬਣੇ, ਉੱਥੇ ਹੀ ਕਲਮ ਤੋੜ ਦਿੱਤੀ, ਉੱਥੋਂ ਨਿਕਲ ਗਏ ਸੰਸਾਰ ਦੀ ਯਾਤਰਾ 'ਤੇ। ਇਸ ਤਰ੍ਹਾਂ ਪੇਵਾ, ਕੈਥਲ, ਹੋਰ ਅਨੇਕਾਂ ਹੀ ਜਗ੍ਹਾ 'ਤੇ, ਹਰਿਮੰਦਰ ਸਾਹਿਬ, ਸਾਰੇ ਹੀ ਘੁੰਮ ਘਾਮ ਘੁੰਮ ਕੇ ਫਿਰ ਇਹ ਹਿਮਾਚਲ 'ਚ ਵੀ ਇਹਨਾਂ ਨੇ 6 ਮਹੀਨੇ ਲਗਾਤਾਰ ਤਪੱਸਿਆ ਕੀਤੀ। ਉਸ ਤੋਂ ਬਾਅਦ ਇਹ ਦੈਣੋਵਾਲ ਪਿੰਡ, ਗੜ੍ਹਸ਼ੰਕਰ ਪੰਜਾਬ ਦੀ ਤਹਿਸੀਲ ਹੈ, ਉੱਥੇ ਇਹ ਰਹੇ ਹੈ ਅਤੇ ਉਹ ਅੱਜ ਉੱਥੇ ਵੀ ਗੁਰਦੁਆਰਾ ਜਿਹੜਾ ਬਣਿਆ ਹੋਇਆ ਹੈ। ਉਸ ਤੋਂ ਬਾਅਦ ਸਾਡਾ ਪਿੰਡ ਕਾਹਨਪੁਰ ਖੂਹੀ, ਇੱਥੇ ਸੰਤ ਆਏ ਹੈ ਅਤੇ ਆ ਕੇ ਉਸ ਟਾਈਮ ਗੁੱਜਰ ਦੀ ਇੱਥੇ ਇੱਕ ਦੁਕਾਨ ਹੁੰਦੀ ਤੀ, ਉਹਨੂੰ ਪੁੱਛਿਆ ਕਿ ਅਸੀਂ ਇੱਥੇ ਕਿਤੇ ਜੰਗਲ 'ਚ ਤਪੱਸਿਆ ਕਰਨੀ ਹੈ ਅਤੇ ਸਾਨੂੰ ਕੋਈ ਜਗ੍ਹਾ ਦੱਸੋ, ਇੱਕ ਤਾਂ ਜਗ੍ਹਾ ਜਿੱਥੇ ਕਿ ਅਸੀਂ ਪਰਮਾਤਮਾ ਦਾ ਨਾਂ ਲੈ ਸਕੀਏ। ਫਿਰ ਉਸ ਗੁੱਜਰ ਨੇ ਇਹਨਾਂ ਨੂੰ ਗੋਚਰ ਪਿੰਡ ਦੇ ਵਿੱਚ, ਜਿੱਥੇ ਕਿ ਕੁਦਰਤੀ ਜਲ ਚੱਲਦਾ ਤਾਂ ਅੱਜ ਵੀ ਸੰਨ 1952 ਦੀ ਗੱਲ ਹੈ, ਪਰ ਹੁਣ ਵੀ ਜਲ ਉੱਥੇ ਇਸ ਤਰ੍ਹਾਂ ਹੀ ਚੱਲ ਰਿਹਾ ਹੈ। ਸਾਧ ਸੰਗਤ ਜੀ, ਸੰਤਾਂ ਨੇ 30 ਸਾਲ ਤਪੱਸਿਆ ਕੀਤੀ ਅਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਜੋ ਵੀ ਉਹਨਾਂ ਕੋਲ ਪੈਸਾ ਆਉਂਦਾ ਤਾ ਅਤੇ ਹਰ ਟਾਈਮ ਸੁਖਮਨੀ ਸਾਹਿਬ ਦਾ ਪਾਠ ਕਰਦੇ ਤੇ ਗੋਚਰ ਗੁਰਦੁਆਰੇ ਦਾ ਨੀਂਹ ਪੱਥਰ ਰੱਖਿਆ, ਜਿੱਥੇ ਕਿ ਦੋ ਘਰ ਸਿੱਖਾਂ ਦੇ ਹੁੰਦੇ ਤੇ ਅੱਜ ਦੋ ਗੁਰਦੁਆਰੇ ਉੱਥੇ, ਸ਼ਹੀਦਾਂ ਦਾ ਅਤੇ ਵੱਡਾ ਗੁਰਦੁਆਰਾ, ਦੋਹੇ ਗੁਰਦੁਆਰੇ ਹਨ। ਸੋ ਉਸ ਤੋਂ ਬਾਅਦ ਦੈਣੋਵਾਲ ਪਿੰਡ ਸਿੱਖੀ ਸੇਵਕੀ ਵਧਾਈ ਹੈ। ਉਸ ਤੋਂ ਬਾਅਦ ਹਰ ਟਾਈਮ ਸੁਖਮਨੀ ਸਾਹਿਬ ਦਾ ਪਾਠ ਕਰਨਾ, ਪੰਜ ਗ੍ਰੰਥੀ ਹਿੰਦੀ ਵਿੱਚ ਅੱਜ ਵੀ ਉੱਥੇ ਮੌਜੂਦ ਹੈ। ਸੋ ਮਹਾਂਪੁਰਸ਼ਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ 5 ਖੂਹ ਲਗਵਾਏ ਪਾਣੀ ਪੀਣ ਵਾਲੇ ਅਤੇ 7 ਟੋਭੇ ਉਹਨਾਂ ਟਾਈਮਾਂ ਦੇ ਵਿੱਚ ਕਢਾਏ, ਜਦੋਂ ਕਿ ਟਰੈਕਟਰ ਦਾ ਜ਼ਮਾਨਾ ਨਹੀਂ, ਬੈਲਾਂ ਦਾ ਜ਼ਮਾਨਾ ਹੁੰਦਾ ਤਾ। ਅਤੇ ਬੈਲਾਂ ਦੇ ਨਾਲ ਮਿੱਟੀ ਕੱਢ ਕੱਢ ਕੇ ਸਾਈਡਾਂ ਮਜ਼ਬੂਤ ਕਰਕੇ ਅਤੇ ਬਰਸਾਤੀ ਪਾਣੀ ਸਾਂਭਿਆ। ਕਿਉਂਕਿ ਅੱਜ ਇਸ ਕਰਕੇ ਮੈਂ ਗੱਲ ਕਰ ਰਿਹਾ ਹਾਂ ਕਿ ਇਹ ਮਹਾਂਪੁਰਸ਼ਾਂ ਦੇ ਜੀਵਨ ਵੱਲ ਦੇਖ ਕੇ ਦਾਸ ਦਾ ਜੀਵਨ ਬਣਿਆ ਹੈ ਅਤੇ ਉਹਨਾਂ ਦੀ ਸੇਵਾ ਤੀ। ਉਸ ਟਾਈਮ ਉਹਨਾਂ ਨੇ 7 ਟੋਭੇ, 5 ਪਾਣੀ ਪੀਣ ਵਾਲੇ ਖੂਹ ਜਿਹੜੇ ਲਗਵਾਏ ਆਪਣੀ ਜੇਬ ਦੇ ਵਿੱਚੋਂ। ਇਹ ਸਨ ਸੰਤ ਮਹਾਂਪੁਰਸ਼ ਬਾਬਾ ਮਹੇਸ਼ ਨਾਥ। ਜੇਕਰ ਕਿਸੇ ਨੇ ਦਰਸ਼ਨ ਮੇਲੇ ਕਰਨੇ ਹੋਣ ਤਾਂ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ, ਦਾਸ ਦਾ ਪਿੰਡ ਕਾਹਨਪੁਰ ਖੂਹੀ, ਇਹਦੇ ਨਾਲ ਹੀ ਗੋਚਰ ਪਿੰਡ ਹੈ। ਸੋ ਬੌੜੀ ਸਾਹਿਬ ਜੋ ਬਣਿਆ ਹੋਇਆ ਹੈ ਸੰਨ 52 ਤੋਂ ਲੈ ਕੇ ਹੁਣ ਤੱਕ, ਜਿੱਥੇ ਕਿ ਸੀਮਾ ਲਗਭਗ 250-300 ਫੁੱਟ 'ਤੇ ਜਾ ਚੁੱਕੀਆਂ ਹਨ, ਪਰ ਉੱਥੇ ਜਲ ਅੱਜ ਵੀ ਇਸੇ ਤਰ੍ਹਾਂ ਹੀ ਮੌਜੂਦ ਹੈ। ਜਦੋਂ ਸੰਤ ਜੀ ਤਪੱਸਿਆ ਕਰਦੇ ਸਨ, ਉਹਨਾਂ ਟਾਈਮਾਂ ਦੇ ਵਿੱਚ ਬਾਘ ਹੈ ਜਿਹੜਾ ਸੰਤਾਂ ਦੇ ਕੋਲ ਬਹਿ ਜਾਂਦਾ ਸੀ। ਦਿਨ ਚੜ੍ਹੇ ਮਹਾਂਪੁਰਸ਼ ਉੱਠਦੇ ਸਨ ਅਤੇ ਕਹਿ ਦਿੰਦੇ ਸਨ, ਚੱਲ ਭਗਤਾ ਹੁਣ ਤੂੰ ਆਪਣੇ ਚੱਲ ਅਤੇ ਅਸੀਂ ਆਪਣਾ ਕੰਮ ਕਾਰ ਕਰ ਲਈਏ। ਕਿਉਂਕਿ ਸੰਗਤ ਆਉਂਦੀ ਸੀ, ਬਹੁਤ ਸੰਗਤਾਂ ਨੇ ਬਾਘ ਸੰਤਾਂ ਦੇ ਕੋਲ ਜਾਂਦਾ ਦੇਖਿਆ। ਉਹ ਬੜੇ ਇੱਕ ਨਾਗ ਸੀ, ਉਹ ਵੀ ਸੰਤਾਂ ਦੇ ਕੋਲ ਆ ਕੇ ਬਹਿ ਜਾਂਦਾ ਸੀ। ਸੋ ਸਾਧੂ ਦੀ ਕਮਾਈ ਹੈ ਜਿਹੜੀ ਬਹੁਤ ਵੱਡੀ ਕਮਾਈ ਹੁੰਦੀ ਹੈ। ਸੋ ਅਗਰ ਕਹਿੰਦੇ ਮਹਾਂਪੁਰਸ਼, ਸੰਤ ਮਹਾਂਪੁਰਸ਼ ਨਾ ਹੁੰਦੇ ਤਾਂ ਜਲ ਮਰਦਾ ਸੰਸਾਰ। ਸੋ ਵਾਕਿਆ ਹੀ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਵੀ ਸੰਤ ਦੀ ਮਹਿਮਾ ਬਾਰੇ ਦੱਸਿਆ ਹੋਇਆ ਹੈ ਸਾਧ ਸੰਗਤ ਜੀ। ਸੋ ਇਹ ਸਨ ਬਾਬਾ ਮਹੇਸ਼ ਨਾਥ ਜੀ, ਜਿਨ੍ਹਾਂ ਨੇ ਜੀਵਨ ਦੇ ਵਿੱਚ 24 ਘੰਟਿਆਂ ਦੇ ਵਿੱਚ ਇੱਕ ਵਾਰੀ ਪ੍ਰਸ਼ਾਦਾ ਛਕਣਾ ਅਤੇ ਚਾਹ ਛਕ ਲੈਂਦੇ ਸਨ ਅਤੇ ਬਿਲਕੁਲ ਸਾਦਾ ਜੀਵਨ ਬਤੀਤ ਕੀਤਾ। ਸੋ ਆਪਣੀ ਜ਼ਿੰਦਗੀ ਦੀ ਕਮਾਈ ਦੇ ਵਿੱਚੋਂ 7 ਟੋਭੇ ਅਤੇ 5 ਖੂਹ ਪਾਣੀ ਪੀਣ ਵਾਲੇ ਲਗਵਾਏ ਅਤੇ ਉਸ ਕੁਦਰਤ ਨੂੰ ਪਿਆਰ ਕੀਤਾ। ਸੋ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਇਹ ਜਲ ਸੇਵਾ ਜੰਗਲੀ ਜਾਨਵਰ ਜੀਵਾਂ ਦੇ ਪੰਛੀਆਂ ਲਈ ਹੈ, ਅੱਜ ਜੋ ਵੀ ਸਹਿਰਾ ਸਾਰਾ ਹੀ ਵੱਡਿਆਂ ਸੰਤਾਂ ਨੂੰ, ਸੰਤ ਮਹਾਂਪੁਰਸ਼ ਬਾਬਾ ਮਹੇਸ਼ ਨਾਥ ਜੀ ਨੂੰ ਜਾਂਦਾ ਹੈ। ਅਤੇ ਅੱਜ ਉੱਥੇ ਗੱਦੀ 'ਤੇ ਹਨ ਸੰਤ ਮਹਾਂਪੁਰਸ਼ ਬਾਬਾ ਰਾਮ ਕੁਮਾਰ ਜੀ, ਜੋ ਕਿ ਉਹਨਾਂ ਦੇ ਦੱਸੇ ਹੋਏ ਪੂਰਨੇ 'ਤੇ ਚੱਲ ਰਹੇ ਹੈ। ਸੋ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਹੈ। ਅੱਜ ਸਾਧੂ ਸੰਤਾਂ ਦੀ ਜਿਹੜੀ ਸਾਖੀ ਹੈ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸੋ ਜਲ ਸੇਵਾ ਜੰਗਲੀ ਜਾਨਵਰ ਜੀਵਾਂ ਦੇ ਪੰਛੀਆਂ ਲਈ ਲਗਾਤਾਰ ਪਿਛਲੇ 15 ਸਾਲਾਂ ਤੋਂ ਦਾਸ HARPAL SINGH PALLI। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰੋ।